ਪੰਜਾਬ ਦਾ ਸਵਾਈ ਆ ਕੋਈ।
ਤੇ ਕੀ ਮਤਲਬ ਉੱਥੇ ਆਪਣਾ ਜੇਲ੍ਹ ਦੇ ਵਿੱਚ ਕੀ ਰਵੱਈਆ ਹੈ, ਉੱਥੇ ਵਿਵਹਾਰ ਕਿਵੇਂ ਦਾ ਸੀਗਾ ਜੀ ਉੱਥੇ?
ਦੇਖੋ, ਜੇਲ੍ਹ ਦੇ ਵਿੱਚ ਜਿਹੜੇ ਅਸੀਂ ਕਿਸਾਨ ਯੂਨੀਅਨ ਵੱਲੋਂ ਗ੍ਰਿਫਤਾਰ ਕਰਕੇ ਲਿਆਏ ਗਏ, ਸਾਡੇ ਨਾਲ ਤਾਂ ਬਿਹੇਵ ਉਹਨਾਂ ਦਾ ਪੋਲੀਟੀਕਲ ਆਗੂਆਂ ਨਾਲ ਜੋ ਹੁੰਦਾ ਹੋਇਆ, ਪਰ ਜੇਲ੍ਹ ਦੇ ਵਿੱਚ ਜਿਹੜੇ ਪੱਕੇ ਕੈਦੀ ਹੈ ਉਹਨਾਂ ਦੇ ਹਾਲਾਤ ਇੰਨੇ ਤਰਸਯੋਗ ਹੈ, ਕਿਉਂਕਿ ਵੱਡੀ ਗਿਣਤੀ ਹੈ ਜਿਹੜੀ ਉੱਥੇ ਅਠਾਰਾਂ ਸਾਲ ਤੋਂ ਲੈ ਕੇ ਬੱਤੀ ਸਾਲ ਤੱਕ ਦੇ ਨੌਜਵਾਨਾਂ ਦੀ ਹੈ। ਨੌਜਵਾਨਾਂ ਨਾਲ ਜੇਲ੍ਹ ਭਰੀ ਪਈ ਹੈ। ਜਿਹੜੇ ਚਾਲੀ ਸਾਲ ਤੋਂ ਸੱਠ ਸਾਲ ਦੇ ਨੇ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। ਜਾਣੀ ਉਹ ਜਿਹੜੇ ਬਾਈ ਸਾਲ ਤੋਂ ਲੈ ਕੇ ਬੱਤੀ ਸਾਲ ਤੱਕ ਜਿਹੜੇ ਨੌਜਵਾਨ ਅਠਾਰਾਂ ਸਾਲ ਤੋਂ ਲੈ ਕੇ ਆਪਣੇ ਹੈਗੇ ਨੇ, ਉਹਨਾਂ ਦੇ ਅਸੀਂ ਵੱਡੀ ਬਹੁਤ ਨੌਜਵਾਨਾਂ, ਅੱਸੀ ਪਰਸੈਂਟ ਨੌਜਵਾਨਾਂ ਨਾਲ ਗੱਲਾਂ ਬਾਤਾਂ ਕਰੀਆਂ ਖੜ ਕੇ ਉਹਨਾਂ ਦੀਆਂ ਬੈਰਕਾਂ ਦੇ ਵਿੱਚ ਜਾ ਕੇ। ਜਾਣੀ ਉਹਨਾਂ ਦਾ ਕਹਿਣਾ ਇਹ ਹੈ ਵੀ ਅਸੀਂ ਕਦੇ ਵੀ ਨਸ਼ਾ ਜ਼ਿੰਦਗੀ 'ਚ ਨਹੀਂ ਕਰਿਆ ਕਦੇ। ਜੇ ਇੱਕ ਕੀ ਹੈ, ਜੇ ਕੋਈ ਰਿਸ਼ਤੇਦਾਰ ਕਦੇ ਪੀ ਲਿਆ ਖਾ ਲਿਆ, ਜਾਣੀ ਇੱਕ ਰੰਜਿਸ਼ ਦੇ ਤਹਿਤ, ਪੋਲੀਟੀਕਲ ਰੰਜਿਸ਼ ਦੇ ਤਹਿਤ, ਪੁਲਿਸ ਨੇ ਧੱਕੇਸ਼ਾਹੀ ਦੇ ਤਹਿਤ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਹੈ। ਜਾਣੀ ਜੇਲ੍ਹ 'ਚ ਇਹ ਹਾਲਾਤ ਨੇ ਵੀ ਜਿਹੜੀ ਜਰਦੇ ਦੀ ਪੁੜੀ ਹੈ ਜਿਹੜੀ ਸਾਡੇ ਉਰੇ ਪੰਜ ਦਸ ਰੁਪਈਆਂ ਦੀ ਮਿਲਦੀ ਹੋਣੀ ਆ, ਉਹ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਰੁਪਈਏ ਦੇ ਵਿੱਚ ਵਿਕਦੀ ਆ ਜੇਲ੍ਹ ਦੇ ਵਿੱਚ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਜੇਲ੍ਹ ਦੇ ਵਿੱਚ ਹੀ ਦੁਕਾਨਾਂ ਚੱਲ ਰਹੀਆਂ ਨੇ?
ਸਰੇ ਜੇਲ੍ਹ ਦੇ ਵਿੱਚ ਕੱਲੀਆਂ ਦੁਕਾਨਾਂ ਨਹੀਂ ਚੱਲ ਰਹੀਆਂ, ਜੇਲ੍ਹ ਦੇ ਵਿੱਚ ਨਾਲ ਦੀ ਨਾਲ ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ ਦੀ ਗੱਲ ਸਾਡਾ ਵੀਰ ਕਰਕੇ ਹੈ, ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਬਲੈਕ ਦੇ ਵਿੱਚ ਵਿਕਦੀ ਆ।
ਅੱਛਾ।
ਤੇ ਉੱਥੇ ਵੱਡੀ ਪੱਧਰ ਤੇ ਭੰਗ, ਜਿਹਨੂੰ ਅਸੀਂ ਇੱਥੇ ਪੁਲਿਸ ਮਤਲਬ ਟੋਲਦੀ ਫਿਰਦੀ ਆ ਵੀ ਕਿਸੇ ਭੰਗ ਹੋਊਗਾ, ਹਰ ਇੱਕ ਤਰ੍ਹਾਂ ਦਾ ਨਸ਼ਾ ਜੇਲ੍ਹ ਦੇ ਵਿੱਚ ਮਿਲਦਾ ਹੈ, ਪੈਸਾ ਚਾਹੀਦਾ, ਕੋਈ ਮਨਾਹੀ।
ਇਹ ਕਿਹੜੀ ਜੇਲ੍ਹ ਦੀ ਗੱਲ ਕਰ ਰਹੇ ਹੋ?
ਅਸੀਂ ਪਟਿਆਲਾ ਜੇਲ੍ਹ ਦੀ ਗੱਲ ਕਰ ਰਹੇ ਹਾਂ, ਸਮੁੱਚੀਆਂ ਪੰਜਾਬ ਦੀਆਂ ਜੇਲ੍ਹਾਂ ਦੇ ਇਹੀ ਹਾਲਾਤ ਹੈ, ਕਿਉਂਕਿ ਪੰਜਾਬ ਇੱਥੇ ਛੇੜਦੀ ਹੈ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ। ਸਾਡੇ ਡੀਜੀਪੀ ਕਹਿੰਦੇ ਆ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ, ਅਸੀਂ ਕਹਿੰਦੇ ਆ ਵੀ ਪਖੰਡ ਕਰਦੇ ਆ, ਨਸ਼ੇ ਨੁਸ਼ੇ ਬੰਦ ਨਹੀਂ ਹੋਣੇ। ਜਿਹੜੇ ਵੱਡੇ ਸਮਗਲਰ ਆ ਉਹਨਾਂ ਨੂੰ ਕਿਸੇ ਨੂੰ ਹੱਥ ਨਹੀਂ ਪਾਉਂਦੇ, ਜਿਹੜੇ ਪੀਣ ਵਾਲੇ ਆ, ਜਿਹੜੇ ਪੀੜਤ ਹੈ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਤੁੰਨੀ ਜਾਂਦੇ ਆ। ਜਿਹਦਾ ਪਹਿਲਾਂ ਭਗਵੰਤ ਮਾਨ ਵਿਰੋਧ ਕਰਦਾ ਹੁੰਦਾ ਵੀ ਤੁਸੀਂ ਨਸ਼ਾ ਪੀਣ ਵਾਲੇ ਨੂੰ ਜੇਲ੍ਹਾਂ ਤੇ ਤੁੰਨੀ ਜਾਂਦੇ ਹੋ, ਇਹ ਨਸ਼ੇ ਦੇ ਸਮਗਲਿੰਗ ਕਰਨ ਵਾਲੇ ਨਹੀਂ। ਹੁਣ ਵੀ ਉਹੀ ਹਾਲਾਤ ਹੈ ਭਗਵੰਤ ਮਾਨ ਦੇ ਵੀ। ਨਸ਼ੇ ਦੇ ਜਿਹੜੇ ਵੱਡੇ ਤਸਕਰ ਹੈ, ਜਿਹੜੇ ਟਨਾਂ ਦੇ ਵਿੱਚ ਨਸ਼ਾ ਵੇਚਦੇ ਆ, ਸਮੈਕਾਂ ਵੇਚਦੇ ਆ, ਲਿਆਉਂਦੇ ਆ, ਉਹ ਤੇ ਇਹਨਾਂ ਦੀ ਪਾਰਲੀਮੈਂਟ ਦੇ ਵਿੱਚ ਬੈਠੇ ਤਿੰਨ ਸੌ ਜਿਹੜਾ ਸਰਤਾਲੀ ਦਾ ਬੱਗ ਬੈਠਿਆ, ਉਹਨਾਂ ਦੀਆਂ ਹਿਮਾਚਲ ਦੇ ਵਿੱਚ ਫੈਕਟਰੀਆਂ ਲੱਗੀਆਂ ਹੋਈਆਂ। ਨਸ਼ੇ ਦਾ ਪੰਜਾਬ ਦੇ ਵਿੱਚ ਘਰ ਘਰ ਸਪਲਾਈ ਹੋ ਰਿਹਾ, ਜੇਲ੍ਹਾਂ ਦੇ ਵਿੱਚ ਸਪਲਾਈ ਹੋ ਰਿਹਾ। ਯਾਨੀ ਜੇਲ੍ਹਾਂ ਦੇ ਵਿੱਚ ਉਹ ਨਸ਼ੇ, ਇੱਕ ਪੁੜੀ ਆ ਜਿਹੜੀ ਉਹ ਤਿੰਨ ਬੰਦਿਆਂ ਨੂੰ ਉਹ ਵੰਡਦੇ ਨੇ ਦਿਨ ਚ, ਸਾਰਾ ਦਿਨ ਉਹਨਾਂ ਤੋਂ ਕੰਮ ਕਰਾਈ ਜਾਂਦੇ ਨੇ, ਨਸ਼ਿਆਂ ਦੇ ਬਦਲੀ ਕੰਮ ਕਰਾਈ ਜਾਂਦੇ ਨੇ, ਕੋਈ ਪੈਸਾ ਨਹੀਂ ਦਿੰਦੇ। ਜਾਣੀ ਉਹ ਨੌਜਵਾਨ ਇੰਨੇ ਮਤਲਬ ਆਦੀ ਬਣਾਏ ਹੋਏ ਨੇ ਜਾਣ ਬੁੱਝ ਕੇ ਵੀ ਇਹ ਜੇਲ੍ਹ ਚੋਂ ਨਸ਼ੇ ਤੋਂ ਬਿਨਾਂ ਇਹ ਕੁਛ ਨਾ ਕਰ ਸਕਣ। ਉਹਨਾਂ ਨੂੰ ਇੱਕ ਪੁੜੀ ਦੇ ਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ। ਉਹਨਾਂ ਦਾ ਅਸੀਂ ਕਹਿ ਦਈਏ ਵੀ ਵੱਡੀ ਪੱਧਰ ਤੇ ਮਨੁੱਖੀ ਜਿਹੜੇ ਸਾਡੇ ਆਪਣੇ ਹੱਕ ਹੈ ਉਹਨਾਂ ਦਾ ਘਾਣ ਕੀਤਾ ਜਾ ਰਿਹਾ, ਕੋਈ ਉਹਨਾਂ ਨੂੰ ਮਜ਼ਦੂਰੀ ਨਹੀਂ ਦਿੱਤੀ ਜਾ ਰਹੀ, ਨਸ਼ੇ ਨਸ਼ੇ ਤੇ ਹੀ ਉਹਨਾਂ ਤੋਂ ਕੰਮ ਲਿਆ ਜਾ ਰਿਹਾ। ਆਮ ਹੈ, ਖੁੱਲੇ ਨਸ਼ੇ ਹੈ ਜੇਲ੍ਹ ਦੇ ਵਿੱਚ, ਹਰ ਤਰ੍ਹਾਂ ਦੀ ਸਹੂਲਤ ਹੈ, ਪੈਸੇ ਵਾਲੇ ਬੰਦੇ ਵਾਸਤੇ ਕੋਈ ਜੇਲ੍ਹ ਨਹੀਂ। ਜਿਹੜਾ ਗਰੀਬ ਬੰਦਾ ਜਿਹੜੇ ਨਸ਼ੇ ਦੇ ਆਦੀ ਹੈ ਉਹਨਾਂ ਨੂੰ ਨਸ਼ੇ ਤੇ ਲਾ ਕੇ ਉੱਥੇ ਕੰਮ ਕਰਾਈ ਜਾਂਦੇ ਆ। ਇਸ ਕਰਕੇ ਵੀ ਅਸੀਂ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ, ਜਾਂ ਜਿਹੜੀਆਂ ਇੱਥੇ ਸਾਡੀਆਂ ਇਨਸਾਫ ਪਸੰਦ ਹੋਰ ਸੰਸਥਾਵਾਂ ਹੈ, ਉਹਨਾਂ ਦੇ ਕੋਲੇ ਮੰਗ ਕਰਦੇ ਹਾਂ ਕਿ ਉਹ ਜੇਲ੍ਹਾਂ ਦੇ ਅੰਦਰ ਜਾਣ, ਦੌਰੇ ਕਰਨ, ਜੇਲ੍ਹਾਂ 'ਚ ਕੈਦੀਆਂ ਨਾਲ ਮਿਲਣ, ਜੇਲ੍ਹ ਪ੍ਰਸ਼ਾਸਨ ਦਾ ਬੰਦਾ ਕੋਈ ਨਾ ਹੋਵੇ ਨਾਲ, ਕਿਉਂਕਿ ਉਹਨਾਂ ਤੇ ਡਰ ਬਿਠਾਇਆ ਹੋਇਆ ਜੇਲ੍ਹ ਪ੍ਰਸ਼ਾਸਨ ਦਾ। ਜਦੋਂ ਇੱਕ ਹੌਲਦਾਰ ਜਾਂ ਸਿਪਾਹੀ ਨਾਲ ਹੁੰਦਾ, ਉਹ ਦਿਲ ਖੋਲ ਕੇ ਬੋਲ ਹੀ ਨਹੀਂ ਸਕਦੇ। ਇਸ ਕਰਕੇ ਉਹਨਾਂ ਦੀ ਮਾਨਸਿਕਤਾ ਗੁਲਾਮ ਕੀਤੀ ਹੋਈ ਹੈ। ਅਸੀਂ ਇਹ ਮੰਗ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਵੀ ਜੇਲ੍ਹਾਂ ਦੇ ਬੁਰੇ ਹਾਲਾਤ ਹੈ, ਨਸ਼ੇ ਵਰਤਾਏ ਜਾ ਰਹੇ ਆ ਨੌਜਵਾਨਾਂ ਨੂੰ, ਅਠਾਰਾਂ ਤੋਂ ਬੱਤੀ ਸਾਲ ਤੱਕ ਆ ਜਿਹੜੇ ਨੌਜਵਾਨ ਉਹ ਵੱਡੀ ਗਿਣਤੀ 'ਚ ਜੇਲ੍ਹਾਂ 'ਚ ਬੰਦ ਕੀਤੇ ਹੋਏ ਆ। ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ ਤੇ ਉਹਨਾਂ ਨੂੰ ਰੁਜ਼ਗਾਰ ਦੇਣੇ ਚਾਹੀਦੇ ਆ ਸਰਕਾਰ ਨੂੰ। ਭਗਵੰਤ ਮਾਨ ਕਹਿੰਦਾ ਰਿਹਾ ਵੀ ਅਸੀਂ ਜੇ ਨੌਕਰੀਆਂ ਨਹੀਂ ਦੇ ਸਕੇ ਤਾਂ ਅਸੀਂ ਬੇਰੁਜ਼ਗਾਰੀ ਭੱਤੇ ਦੇਵਾਂਗੇ। ਉਹ ਫਰਜ਼ ਅਦਾ ਕਰੇ ਭਗਵੰਤ ਮਾਨ ਸਰਕਾਰ। ਜਾਣੀ ਜੀ ਅਸੀਂ ਆਸਾਂ ਕਰੀਆਂ ਤੀਆਂ ਜਿਹਦੇ ਕੋਲ, ਪਰ ਸਾਨੂੰ ਨਹੀਂ ਲੱਗਦਾ, ਕਿਉਂਕਿ ਹੁਣ ਤਾਂ ਸਿੱਧਾ ਸਿੱਧਾ ਉਹ ਲੋਕਾਂ ਦੇ ਵਿਰੋਧ ਦੇ ਵਿੱਚ, ਕਾਰਪੋਰੇਟ ਘਰਾਂ ਦੇ ਪੱਖ ਦੇ ਵਿੱਚ ਖੜ ਗਿਆ। ਸ਼ਰੇਆਮ ਬੀਜੇਪੀ ਦੀ ਬੀ ਟੀਮ ਬਣ ਗਈ ਭਗਵੰਤ ਮਾਨ ਸਰਕਾਰ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਹ ਸਾਡੇ ਮੋਰਚਿਆਂ ਤੋਂ ਜਿੰਨੇ ਸਮਾਨ ਚੋਰੀ ਕੀਤੇ ਆ, ਆਹ ਗੁਰਲਾਲ ਘਨੌਰ ਵਰਗੇ, ਆਹ ਕੱਲੇ ਇਹ ਪੁਲਿਸ ਇੱਕ ਤੇ ਰੌਲਾ ਪਾ ਰਿਹਾ ਵੀ ਸ਼ਤਰਾਣੇ ਦੇ ਇੱਕ ਪੁਲਿਸ ਮੁਲਾਜ਼ਮਾਂ ਤੇ ਉਹਦਾ ਚਾਚਾ ਟਰਾਲੀ ਲੈ ਗਏ। ਇਹ ਵੱਡੀ ਗਿਣਤੀ ਹੈ, ਸੈਂਕੜੇ ਟਰਾਲੀਆਂ ਸਾਡੀਆਂ ਅਜੇ ਗਾਇਬ ਕੀਤੀਆਂ ਹੋਈਆਂ, ਉਹਦੇ ਵਿੱਚ ਪੁਲਿਸ ਦਾ ਹੱਥ ਹੈ ਵੱਡੀ ਪੱਧਰ ਤੇ। ਜਿਹੜਾ ਮਨਦੀਪ ਸਿੰਘ ਸਿੱਧੂ ਡੀਆਈਜੀ ਇਹ ਕਹਿੰਦਾ ਸੀ ਵੀ ਇੱਕ ਵੀ ਚੋਰੀ ਇੱਥੇ ਅਸੀਂ ਨਹੀਂ ਕੀਤੀ, ਅਸੀਂ ਵੀਡੀਓਗ੍ਰਾਫੀ ਬਣਾਈ ਹੈ, ਉਹ ਸਾਰੇ ਤੱਥ ਉਹਦੇ ਝੂਠੇ ਹੈ। ਸਾਨੂੰ ਅਸੀਂ ਮਨਦੀਪ ਸਿੱਧੂ ਤੇ ਵਿਸ਼ਵਾਸ ਕਰਦੇ ਤੇ, ਪਰ ਜਦੋਂ ਉਹਦਾ ਚਿਹਰਾ ਹੁਣ ਸਾਡੇ ਸਾਹਮਣੇ ਆ ਗਿਆ ਤਾਂ ਸਾਨੂੰ ਉਹ ਐਂ ਲੱਗਦਾ ਉਹਦੇ ਚਿਹਰੇ ਕੰਨੀ ਦੇਖਣ ਨੂੰ ਦਿਲ ਨਹੀਂ ਕਰਦਾ। ਨਫ਼ਰਤ ਹੈ ਸਾਡੇ ਲੋਕਾਂ, ਸਾਡੇ ਸੰਘਰਸ਼ ਵਾਲੇ ਮਤਲਬ ਕਿਸਾਨਾਂ ਪ੍ਰਤੀ ਇਹ ਰਵੱਈਆ ਜਦੋਂ ਉਹਦੇ ਦੇ ਵਿੱਚ, ਇਸ ਕਰਕੇ ਉਹ ਬਿਲਕੁਲ ਝੂਠ ਬੋਲ ਰਿਹਾ। ਉਹ ਬੀਜੇਪੀ ਦੀ ਸਿੱਧੀ ਬੋਲੀ ਬੋਲ ਰਿਹਾ, ਆਪਦੀਆਂ ਫੀਤੀਆਂ ਵਧਾਉਣ ਵਾਸਤੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਕੇ ਆਪਦੇ ਆਪ ਨੂੰ ਸੂਰਮਾ ਕਹਾ ਰਿਹਾ। ਉਹ ਇਹ ਵੀ ਬੋਲਿਆ ਉਹਨੇ ਵੀ ਜੇ ਕਿਸਾਨ ਦੁਬਾਰੇ ਆਉਣਗੇ ਅਸੀਂ ਕਿਹੜਾ ਰਿਟਾਇਰ ਹੋ ਗਏ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਸਿੱਧੂ ਸਾਹਿਬ ਨੂੰ ਵੀ ਤੂੰ ਤਾਂ ਰਿਟਾਇਰ ਹੋ ਜਾਏਗਾ, ਅਸੀਂ ਸਦੀਆਂ ਭਰ ਰਿਟਾਇਰ ਨਹੀਂ ਹੁੰਦੇ, ਸਾਡੀ ਜ਼ਿੰਦਗੀ ਤਾਂ ਮੋਰਚਿਆਂ 'ਚ ਲੱਗੂਗੀ। ਤੈਨੂੰ ਬਾਰ-ਬਾਰ ਟੱਕਰਾਂਗੇ, ਬਾਰ-ਬਾਰ ਮਿਲਾਂਗੇ। ਹੁਣ ਵੀ ਆ ਰਹੇ ਹਾਂ, ਜੋ ਕੁਛ ਵਿਗਾੜਨਾ ਉਹ ਵਿਗਾੜੋ। ਪਹਿਲਾਂ ਵੀ ਤੁਸੀਂ ਸਾਡੀਆਂ ਬਾਹਾਂ ਨੂੰ ਵੱਢ ਦਿੱਤੇ ਆ, ਹੁਣ ਵੀ ਦਿਓਗੇ, ਸਾਨੂੰ ਪਤਾ ਹੈ। ਪਰ ਅਸੀਂ ਸਮਾਜ ਦੇ ਵਿੱਚ ਤੁਹਾਡਾ ਚਿਹਰਾ ਨਕਸ਼ਾ ਉਹ ਬਣਾਵਾਂਗੇ, ਤੁਸੀਂ ਰਿਟਾਇਰ ਹੋ ਕੇ ਲੋਕਾਂ ਦੇ ਵਿੱਚ ਨਹੀਂ ਰਹਿ ਸਕੋਗੇ, ਲੋਕ ਤੁਹਾਨੂੰ ਥੂ ਥੂ ਕਰਨਗੇ। ਇਸ ਤਰ੍ਹਾਂ ਦਾ ਪ੍ਰਚਾਰ ਅਸੀਂ ਸਾਡੇ ਸਮੂਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਇਸ ਕਰਕੇ ਬੁਰੇ ਹਾਲਾਤ ਹੈ ਜੇਲ੍ਹਾਂ ਦੇ ਵਿੱਚ, ਬਕਵਾਸ ਕਰਦੀਆਂ ਨੇ ਸਰਕਾਰਾਂ, ਝੂਠ ਬੋਲਦੇ ਨਹੀਂ, ਇਹਦੀ ਅਫਸਰਸ਼ਾਹੀ ਫੁੱਲ ਝੂਠ ਬੋਲ ਰਹੀ ਹੈ। ਇਹ ਹੱਡੀ ਤੇ ਲੱਗੀ ਹੋਈ ਹੈ, ਹੱਡੀ ਚੂਸਦੀ ਹੈ, ਲੋਕਾਂ ਦੇ ਵਿਰੋਧ ਦੇ ਵਿੱਚ ਬਿਆਨਬਾਜ਼ੀ ਕਰ ਰਹੀ ਹੈ। ਇਸ ਕਰਕੇ ਅੰਦਰੂਨੀ ਹਾਲਾਤ ਬਿਲਕੁਲ ਵੱਖਰੇ ਹੈ, ਜ਼ਮੀਨੀ ਹਕੀਕਤਾਂ ਹੋਰ ਹੈ। ਤੇ ਇਹ ਜਿਹੜਾ ਬੋਲ ਰਿਹਾ ਉਹ ਬਿਲਕੁਲ ਜ਼ਮੀਨੀ ਹਕੀਕਤਾਂ ਤੋਂ ਉਲਟ ਬਿਆਨਬਾਜ਼ੀ ਕਰ ਰਿਹਾ, ਚਾਹੇ ਪੰਜਾਬ ਸਰਕਾਰ ਹੈ ਚਾਹੇ ਅਫਸਰਸ਼ਾਹੀ ਹੈ, ਜ਼ਮੀਨੀ ਹਕੀਕਤਾਂ ਹੋਰ ਹੈ। ਅਸੀਂ ਮੰਗ ਕਰਦੇ ਹਾਂ ਵੀ ਜ਼ਮੀਨੀ ਹਕੀਕਤਾਂ ਤੇ ਖੜ ਕੇ ਬੋਲੋ, ਸਾਨੂੰ ਦੱਸੋ। ਭਗਵੰਤ ਮਾਨ ਦੀ ਸਰਕਾਰ ਨੂੰ ਤਿੰਨ ਸਾਲ ਹੋ ਗਏ, ਸਾਨੂੰ ਦੱਸੇ ਵੀ ਸਾਡੇ ਲੋਕਾਂ ਵਾਸਤੇ ਕੀ ਕੀਤਾ।
ਤੁਹਾਡੇ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਬੀਬੀਆਂ ਨੂੰ ਦੇਣ ਦਾ ਵੀ ਕੀਤਾ ਇਹਨੇ ਐਲਾਨ, ਉਹ ਵੀ ਵਿੱਚ ਹੀ ਰੌਲਾ ਨਜ਼ਰ ਆ ਰਿਹਾ।
ਉਹ ਵੀ ਕਿਤੇ ਨਾ ਕਿਤੇ ਝੂਠਾ ਪੈ ਗਿਆ ਹੋਣਾ।
ਦੇਖੋ, ਕੱਲਾ ਉਹ ਸਾਰੀਆਂ ਗੱਲਾਂ ਝੂਠੀਆਂ, ਇੱਕ ਵੀ ਗੱਲ ਨਹੀਂ ਸਾਨੂੰ ਇਹ ਕਰ ਸਕਦੇ। ਇੱਕ ਇਹ ਕਹਿੰਦੇ ਬਿਜਲੀ ਫ੍ਰੀ ਕੀਤੀ ਹੈ, ਸਿਰਫ ਬਿਜਲੀ ਫ੍ਰੀ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਬਿਜਲੀ ਫ੍ਰੀ ਕਿਵੇਂ ਹੋ ਗਈ?
ਜਿਹੜੇ ਛੇ ਸੌ ਤੋਂ ਵੱਧ ਯੂਨਿਟ ਜਿਹਦੇ ਪੰਜ ਮੱਚ ਗਈਆਂ, ਸੱਤ ਮੱਚ ਗਈਆਂ, ਉਹਦਾ ਸਾਰਾ ਬਿੱਲ ਭਰੀ ਜਾਂਦੇ ਆ। ਉਦੋਂ ਦੁੱਗਣਾ ਦੁੱਗਣਾ ਬਿੱਲ ਕਰਤੇ, ਬਿਜਲੀ ਦੀ ਮਹਿੰਗੀ ਕਰਤੀ ਆ।
ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਵੀ ਲਾ ਰਹੇ ਨੇ ਜੀ ਹੁਣ।
ਹੁਣ ਵੀ ਵੀਹ ਵੀਹ ਹਜ਼ਾਰ, ਤੀਹ ਤੀਹ ਹਜ਼ਾਰ ਰੁਪਈਆ ਤੇ ਥੋੜੀ ਥੋੜੀ ਜਿਹੀ ਚੋਰੀ ਫੜ ਲਈ ਕਿਸੇ ਦੇ, ਲੱਖ ਰੁਪਈਆ ਪਾਤਾ, ਅੱਸੀ ਹਜ਼ਾਰ ਰੁਪਈਆ ਪਾਤਾ, ਉਹਦਾ ਕੱਢੀ ਜਾ ਰਹੇ। ਅਸੀਂ ਕਹਿੰਦੇ ਕੁਛ ਨਹੀਂ ਫਰੀ ਕੀਤਾ। ਬਕਵਾਸ ਕਰਦੀ ਹੈ ਸਰਕਾਰ। ਜੇ ਸਾਨੂੰ ਬਿਜਲੀ ਫਰੀ ਦੇਣੀ ਹੈ ਤਾਂ ਸਸਤੀ ਕਰੇ ਬਿਜਲੀ। ਅਸੀਂ ਸਸਤੀ ਦੀ ਮੰਗ ਕਰਦੇ ਹਾਂ। ਅਸੀਂ ਫਰੀ ਦੀ ਕਦੇ ਨਹੀਂ ਕਿਸਾਨਾਂ ਨੇ ਮੰਗ ਕੀਤੀ। ਸਸਤੀ ਸਾਰਿਆਂ ਨੂੰ ਮਿਲੇ, ਸਸਤੀ ਕਰੋ ਬਿਜਲੀ, ਸਾਰਿਆਂ ਦੀ ਪਹੁੰਚ ਹੋਵੇ, ਛੋਟੇ ਬਿੱਲ ਆਉਣ, ਸਾਡੀ ਸਮਰੱਥਾ, ਸਾਡੀ ਜੇਬ ਸਾਨੂੰ ਆਜ਼ਾਦ ਦੇਵੇ, ਅਸੀਂ ਬਿਜਲੀ ਬਿਜਲੀ ਦੇ ਵਿੱਚ ਬਿੱਲ ਭਰ ਸਕੀਏ।
ਹੁਣ ਜਿਹੜੇ ਤੁਸੀਂ ਤੁਹਾਡੇ ਨਾਲ ਇੰਨਾ ਧੱਕਾ ਹੋਇਆ ਕਿਸਾਨਾਂ ਨਾਲ, ਤੁਹਾਡਾ।
ਹਲਾ।